ਕਮਲ ਨੇ ਮੈਨੂੰ ਕਹਿੰਦਾ ਵੀ ਕੱਲ ਨੂੰ ਤੁਸੀਂ 6 ਮਹੀਨੇ ਦੀ ਗੱਲ ਹੈ ਕਿ ਕੱਲ ਨੂੰ ਤੁਸੀਂ 442 ਨੌਕਰੇ ਦੇਣੇ ਨੇ ਮੈਂ ਕਿਹਾ ਹਾਂ ਕਹਿੰਦਾ ਆਪਣਾ ਜਮੀਨ ਖਾਸ ਬੰਦਾ ਇੱਕ ਪਾਰਟੀ ਦਾ ਮੈਂ ਕਿਹਾ ਅੱਛਾ ਮੈਂ ਕਿਹਾ ਉਹ 442 ਹੈ ਕਹਿੰਦਾ ਨਾ ਪੰਜ ਨੰਬਰਾਂ ਤੇ ਰਹਿ ਗਿਆ ਮੈਂ ਕਿਹਾ ਅੱਛਾ ਫੇ ਹੁਣ ਕੀ ਕਰੀਏ ਕਹਿੰਦਾ ਜੇ ਤਾਂ ਬਹੁਤ ਖਾਸ ਹੈ ਆਪਣਾ ਤਾਂ ਉਹ ਤਾਂ ਆਪਣਾ ਹੀ ਬੰਦਾ ਜਮੀਨ ਮੈਂ ਫੇਰ ਕੀ ਕਰੀਏ ਕਹਿੰਦਾ ਇੱਕ ਨੂੰ ਕੱਢ ਦੋ ਵਿੱਚੋਂ ਇੱਕ ਨੂੰ ਕੱਢ ਦੋ ਇਹਨੂੰ ਪਾ ਲਓ 442 ਚ ਆਪਣਾ ਜਮੀਨ ਆਪਣੀ ਹੈ ਮੈਂ ਕਿਹਾ ਬਹੁਤ ਵਧੀਆ ਗੱਲ ਐ ਐਮਐਲ ਸਾਹਿਬ। ਮੈਂ ਪੜੀ ਇੱਕ ਗੱਲ ਦਾ ਜਵਾਬ ਦੇ ਦੋ ਮੈਂ ਹੁਣੀ ਅੱਜ ਇੱਕ ਨੂੰ ਕੱਢ ਦੇਣਾ ਤੇ ਆਪਣੇ ਤੁਹਾਡਾ ਜਿਹੜਾ ਆਪਣਾ ਕਹਿੰਦੇ ਆ ਆਪਣੀ ਬੰਦਾ ਖਾਸ ਉਹਨੂੰ ਪਾ ਲੈਨੇ ਜਿਹੜੇ ਨੂੰ ਕੱਢਾਂਗੇ ਉਹ ਕੀ ਦਾ ਫਿਰ ਉਹ ਵੀ ਆਪਣਾ ਖਾਸ ਹੀ ਆ ਯਾਰ ਉਹ ਵੀ ਪੰਜਾਬ ਤੋਂ ਹੀ ਆ ਉਹਦੀ ਮਾਂ ਵੀ ਸਵੇਰੇ ਖੰਡ ਵਾਲਾ ਦਹੀਂ ਮੂੰਝ ਪਾ ਕੇ ਭੇਜੂਗੀ ਵੀ ਜਾ ਪੁੱਤ ਨੌਕਰੀ ਲੈ ਆ ਆਪਣੀ ਘਰ ਦੀ ਕਬੀਲਦਾਰੀ ਲਈ ਤੇ ਆ ਜੂਗੀ ਮੈਂ ਕਿਹਾ ਆਪਣੇ ਵਾਲੇ ਨੂੰ ਕਹਿ ਦੇ ਅਗਲਾ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜੇ ਯਾਰ ਪਰ ਇਹਦੇ ਵਿੱਚ ਮੈਂ ਛੇੜਛਾੜ ਨਹੀਂ ਕਰੂੰਗਾ ਕਿ ਕਿ 4 442 ਚੋਂ ਇੱਕ ਨੂੰ ਕੱਢ ਲਓ ਇੱਧਰਲੇ ਨੂੰ ਪਾ ਲਓ ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀ ਕੰਮ ਉਹ ਨਹੀਂ ਚੱਲੇਗਾ ਤੁਸੀਂ ਨੰਬਰ ਲਓ ਮੈਰਿਟ ਤੇ ਇਹ ਨਹੀਂ ਹੋ ਸਕਦਾ ਕਿ 700 ਚੋਂ 690 ਲੈ ਕੇ ਤੁਸੀਂ ਘਰੇ ਬੈਠੇ ਹੋ 700 ਚੋਂ 550 ਵਾਲਾ ਕਿਉਂਕਿ ਉਹ ਕਿਸੇ ਨੂੰ ਜਾਣਦਾ ਸੀ ਜਾਂ ਉਹ ਕੋਈ ਪੈਸੇ ਸੀ ਉਹ ਨੌਕਰੀ ਲੈ ਗਿਆ ਇਹ ਨਹੀਂ ਹੋ ਸਕਦਾ ਤੁਹਾਡੇ ਘਰ ਦਾ ਕੁੰਡਾ ਖੜਕਾਉ ਉਹੀ ਸਰਕਾਰ ਕਿ ਆਉਪਾ ਹੀ ਤੁਹਾਡੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਤੁਹਾਡੀ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਆ ਆ ਸਿਸਟਮ ਹੈ ਤੋ ਕਦੇ ਵੀ ਆਪਣੇ ਆਪ ਨੂੰ ਘਟ ਨਹੀਂ ਸਮਝਣਾ ਕਿਸੇ ਤੋਂ ਆਪਣੀ अहमियत ਬਣਾਉਣੀ ਹੈ ਅਹੁਦੇ ਦੀ ਇੱਜ਼ਤ ਵਧਾਉਣੀ ਹੈ ਸੀਨੀਅਰ ਦਾ ਰਿਗਾਰਡ ਕਰਨਾ ਹੈ ਇੱਜ਼ਤ ਕਰਨੀ ਹੈ ਜੂਨੀਅਰਜ਼ ਨਾਲ ਪਿਆਰ ਕਰਨਾ ਹੈ ਜੇ ਕੋਈ ਸਿੱਖਣ ਆਉਂਦਾ ਸਿਖਾਉਣਾ ਹੈ ਜੇ ਕੋਈ ਪੁੱਛਣ ਆਉਂਦਾ ਦੱਸਣਾ ਇਨਵੈਸਟੀਗੇਸ਼ਨ ਤਾਂ ਹੈ ਹੀ ਇਹ ਚੀਜ਼ ਪੁੱਛਣਾ ਤੇ ਦੱਸਣਾ ਤੇ ਫਿਰ ਉਹਨੂੰ ਨੋਟ ਕਰਨਾ ਬਹੁਤ ਸਾਰੀਆਂ ਐਗਜ਼ਾਮਪਲਾਂ ਦੁਨੀਆ ਭਰ ਦੀਆਂ ਹਜੇ ਪਈਆਂ ਨੇ ਜਿੱਥੇ ਬੜੀ देर देर ਬਾਅਦ ਵੀ ਇਨਸਾਫ ਹੋਇਆ ਕਈ ਸਾਲ ਵੀ ਲੱਗ ਗਏ ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਕਲੂ ਮਿਲ ਹੀ ਜਾਂਦਾ ਪਰ ਜੇ ਇਨਵੈਸਟੀਗੇਸ਼ਨ ਅਫਸਰ ਦੀ ਨੀਅਤ ਸਾਫ਼ ਹੋਵੇ ਤਾਂ ਬਿਲਕੁਲ ਹੋ ਜਾਂਦਾ ਉਹਦੇ ਨਾਲ ਇਨਸਾਨ ਮਿਲ ਜਾਂਦਾ ਹੈ ਪਰਿਵਾਰ ਨੂੰ ਕੋਈ ਕੁਐਜ਼ੂਐਲਟੀ ਹੋ ਗਈ ਇਨਵੈਸਟੀਗੇਸ਼ਨ ਤੁਹਾਡੇ ਕੋਲੇ ਆ ਗਈ ਸਕੂਨ ਮਿਲ ਜਾਂਦਾ ਹੈ ਪਰਿਵਾਰ ਨੂੰ ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ ਪਰ ਚਲੋ ਘਟੂ ਘਟ ਜਿਹੜਾ ਦੋਸ਼ੀ ਸੀ ਉਹ ਤਾਂ ਕਿਤੇ ਸਾਜਾਪੋ ਕਿਤੇ ਕਟਕਟ ਉਹ ਤਾਂ ਨਹੀਂ ਜ਼ਿੰਦਗੀ ਚ ਇਸ ਤਰ੍ਹਾਂ ਖੁਸ਼ੀਆਂ ਮਨਾ ਰਿਹਾ ਹੋਊਗਾ ਕਿ ਸਾਡਾ ਘਰ ਬਰਬਾਦ ਕਰਕੇ ਆਪਦਾ ਉਹ ਖੁਸ਼ੀਆਂ ਮਨਾਵੇ ਸੋ ਆਪਣਾ ਹੀ ਫਰਜ਼ ਬਣਦਾ ਸਾਰਿਆਂ ਦਾ ਮੈਂ ਤਾਂ ਪੂਰੀ ਦੁਨੀਆ ਚ ਗਿਆ ਆ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਬੈਸਟ ਕੋਸਟ ਤੱਕ ਦੁਨੀਆ ਸਾਰੇ ਕਿਤੇ ਸ਼ੋ ਕੀਤੇ ਗਏ ਆ ਪ੍ਰੀਡ ਕੀਤਾ ਹਰ ਇੱਕ ਦਾ ਪੁਲਿਸ ਸਿਸਟਮ ਵੀ ਰੀਡ ਕੀਤਾ ਹੁਣ ਆਪਾਂ ਇੱਕ ਨਵੀਂ ਪੁਲਿਸ ਬਣਾ ਰਹੇ ਆ ਐਸਐਸਐਫ 26 ਜਨਵਰੀ ਨੂੰ ਹੈ ਕਣ 26 ਜਨਵਰੀ ਨੂੰ ਦਾ ਉਹ ਕੱਟਣਾ ਕਿਉਂਕਿ ਟ੍ਰੇਨਿੰਗ ਚੱਲ ਰਹੀ ਹੈ ਬਸ ਟ੍ਰੇਨਿੰਗ ਖਤਮ ਹੋ ਜੂਗੀ ਕਪੂਰਥਲੇ ਤੇ ਟ੍ਰੇਨਿੰਗ ਚੱਲ ਰਹੀ ਹੈ ਪੀਏਪੀਚੂ ਲੈ ਜਵਾਨ ਤੇ 129 ਅਸੀਂ ਗੱਡੀਆਂ ਟੋਇਟਾ ਹਿਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ 37 ਲੱਖ ਤੇ ਲਗਭਗ ਇੱਕ ਗੱਡੀ ਦਾ ਰੇਟ ਬਿਲਕੁਲ ਟਰੱਕ ਹੈ ਵੱਡਾ ਉਹ ਫੋਰਚੂਨਰ ਵੀ ਹੈ ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ ਤੇ ਕੰਪਿਊਟਰ ਲੱਗੇ ਹੋਣਗੇ ਨਵੀਂ ਬ੍ਰਾਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ ਇੱਥੇ ਕੈਮਰਾ ਲੱਗਿਆ ਹੋਇਆ ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ ਤੇ ਸੜਕ 'ਤੇ ਰਹਿਣਾ ਜੇ ਆ ਮੈਂ ਆ ਜਾਉਂਦੇ ਹੁਣ ਜਦੋਂ ਮੈਨੂੰ ਡੀਜੀ ਸਾਹਿਬ ਨੂੰ ਮਿਲਿਆ ਜੇ ਕਿਤੇ ਉਹ ਥੋੜਾ ਜਿਹਾ ਪਹਿਲਾਂ ਕਿਤੇ ਚਲ ਟ੍ਰੇਨਿੰਗ ਲੇਟ ਹੋਈ ਗੱਡੀਆਂ ਲੇਟ ਮਿਲੀਆਂ ਜੇ ਕਿਤੇ ਐਸਐਸਐਫ ਅੱਜ ਹੁੰਦੀ ਤਾਂ ਅੱਜ ਉਹ ਪੀਏਪੀ ਵਾਲੇ ਜਵਾਨ ਬਚ ਸਕਦੇ ਕਿਉਂਕਿ ਟਰਾਲਾ ਖੜਾ ਸੀਗਾ ਉਹ ਇਹੀ ਕੰਮ ਐਸਐਸਐਫ ਨੇ ਕਰਨਾ ਜੋ ਕੋਈ ਟਰਾਲੀ ਟਰਾਲਾ ਕੋਈ ਗੱਡੀ ਖਰਾਬ ਹੋਈ ਖੜੀ ਆ ਉਹਨੂੰ ਸਾਈਡ ਤੇ ਕਰ ਤੇ ਜਦੋਂ ਸੜਕ ਤੇ ਪੁਲਿਸ ਰਹੂਗੀ ਹਰ 30 ਕਿਲੋਮੀਟਰ ਤੇ ਰੇਡੀਅਸ ਇੱਕ ਗੱਡੀ ਤੁਹਾਨੂੰ ਮਿਲੂਗੀ ਆਉਂਦੀ ਜਾਂਦੀ ਤਾਂ ਕੰਟਰੋਲ ਰਹੂਗੀ ਸਪੀਡ ਤੇ ਨਾਲ ਉਹਨਾਂ ਕੋਲੇ ਗੈਸ ਕਟਰ ਆਰੀ ਦਾ ਬਲੇਡ ਤੇ ਲੇਟੈਸਟ ਸਮਾਨ ਸਾਰਾ ਤੇ ਨਾਲ ਟਰੋਮਾ ਸੈਂਟਰ ਜਾਂ ਹਸਪੀਟਲ ਜਿਹੜਾ ਨੇੜੇ ਪੈਂਦਾ ਉਦੇ ਨਾਲ ਅਟੈਚ ਹੋਊਗਾ ਉਹ ਹੋ ਸਕਦਾ ਐਕਸੀਡੈਂਟ ਹੋ ਜਾ ਰ ਆਪਣਾ ਕਰੇ ਤੇ ਨਾਲ ਦੀਆਂ ਕੱਢ ਕੇ ਜ਼ਖਮੀਆਂ ਨੂੰ ਹੋ ਸਕਦਾ ਪਿੱਛੇ ਜਾਣਾ ਪੈ ਜੇ ਕਿ ਪਿੱਛੇ ਵਾਲਾ ਹਸਤਲ ਸਿਰਫ 2 ਕਿਲੋਮੀਟਰ ਹੈ ਅਗਲਾ 10 ਕਿਲੋਮੀਟਰ ਹੈ ਮੈਂ ਜਦੋਂ ਐਮਪੀ ਸੀਗਾ ਉਦੋਂ ਮੈਂ ਡਾਟਾ ਕਢਾਇਆ ਸੀ ਉਦੋਂ 14 ਸੀ ਹੁਣ ਰਾਜ ਸਾਹਿਬ ਬੈਠੇ ਮੇਰੇ ਕੱਲ ਬਾਅਦ ਗਏ ਕਾਫੀ ਮਤਲਬ 17 18 ਦੀ ਐਵਰੇਜ ਹੈ ਪਰ ਡੇ ਔਨ ਦਾ ਸਪੌਟ ਡੈਥ ਪੰਜਾਬ ਚ ਨੰਬਰ 1 ਇਨ ਕੰਟਰੀ ਕਿਉਂਕਿ ਗੱਡੀਆਂ ਪੰਜਾਬੀਆਂ ਕੋਲ ਵੱਡੀਆਂ ਨੇ ਸੜਕਾਂ ਬਹੁਤ ਸੋਹਣੀਆਂ ਨੇ ਸਪੀਡ ਚਲਾਉਣ ਦੇ ਆਦੀਆਂ ਆ ਸਪੀਡ ਤੇ ਸੋ ਇਸ ਕਰਕੇ ਐਕਸੀਡੈਂਟਾਂ ਚ ਜਿਹੜੀਆਂ ਮੌਤਾਂ ਨੇ ਉਹ ਸਭ ਤੋਂ ਬਾਅਦ 18 ਪਰ ਡੇ ਔਨ ਦਾ ਸਪੌਟ ਸੋ 18 ਨੂੰ ਲਾ ਲਓ 3 ਨਾਲ ਗੁਣਾ ਕਰ ਲਓ 540 540 ਪਰ 12 ਨਾ ਕਰੋ ਮਤਲਬ 64 650 ਬੰਦਾ ਇੱਕ ਸਾਲ ਚ ਅਣਾਈ ਅਣ ਹੋਈ ਮੌਤ ਮਰ ਰਿਹਾ ਤੇ ਹੁਣ ਫਰਬਰੀ 1 ਫਰਬਰੀ ਤੋਂ ਤੁਹਾਨੂੰ ਬਿਲਕੁਲ ਐਕਟਿਵ ਮੋਡ 'ਚ ਨਜ਼ਰ ਆਊਗੀ ਐਸਐਸਐਫ ਤਾਂ ਫਰਬਰੀ ਤੋਂ ਅਸੀਂ ਤੁਹਾਨੂੰ ਦੱਸਣ ਲੱਗ ਜਾਾਂਗੇ ਕਿ ਪਿਛਲੇ ਸਾਲ ਫਰਬਰੀ ਨੂੰ ਐਸ ਫਰਬਰੀ 'ਚ ਕਿੰਨਾ ਕਟਿਆ ਪਿਛਲੀ ਮਾਰਚ ਨੂੰ ਐਸ ਮਾਰਚ 'ਚ ਕਿੰਨਾ ਕਟਿਆ ਮੈਨੂੰ ਯਕੀਨ ਹੈ ਜੇ 50% ਵੀ ਆਪਾਂ ਕਰ ਲਿਆ ਕਿ 3500 ਬੰਦੇ ਦੀ ਇੱਕ ਸਾਲ 'ਚ ਜਾਨ ਬਚਾਤੀ ਤਾਂ ਇਤੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋਊਗਾ ਤੇ ਨਾਲ ਨਾਲ ਜਿਹੜੀ ਨਾਰਮਲ ਪੁਲਿਸਾ ਉਹਦਾ ਵੀ ਥੋੜਾ ਜਿਹਾ ਬਰਡਨ ਕਟੂਗਾ ਕਿਉਂਕਿ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ ਨਹਿਰ ਚ ਲਾਸ਼ ਜਾਂਦੀ ਹੈ ਉਹ ਵੀ ਕੱਢਣੀ ਹੈ ਸੜਕ ਤੇ ਐਕਸੀਡੈਂਟ ਹੋ ਗਿਆ ਉੱਥੇ ਵੀ ਜਾਣਾ ਹੈ ਕੈਦੀਆਂ ਨੂੰ ਵੀ ਲੈ ਕੇ ਜਾਣਾ ਹੈ ਕੈਦੀਆਂ ਨੂੰ ਛੱਡ ਕੇ ਵੀ ਆਉਣਾ ਹੈ ਪੇਸ਼ੀਆਂ ਭਗਤੌਣੀਆਂ ਨੇ ਸੰਮਣ ਲੈ ਕੇ ਜਾਣੇ ਨੇ ਨੌਨ ਪੁਲਿਸਿੰਗ ਵਾਲੇ ਕੰਮ ਬਹੁਤ ਜ਼ਿਆਦਾ ਨੇ ਸੋ ਅਸੀਂ ਹੁਣ ਇੱਕ ਇੱਕ ਹੋਰ ਵੀ ਸਾਡੀ ਚੱਲ ਰਹੀ ਹੈ ਪਲਾਨਿੰਗ ਕਿ ਜਿਹੜੀਆਂ ਪੇਸ਼ੀਆਂ ਨੇ ਉਹ ਵਰਚੁਅਲ ਕਰ ਲਈਏ ਤਾਂ ਕਿ ਜੇਲ੍ਹਾਂ ਦੇ ਵਿੱਚ ਅਸੀਂ ਅਪਡੇਟ ਕਰ ਦਈਏ ਕੈਬਨ ਬਣਾ ਦਈਏ ਜਿੰਨੀਆਂ ਵੀ ਪੇਸ਼ੀਆਂ ਨੇ ਉਹ ਵਰਚੁਅਲ ਉਥੋਂ ਹਾਈ ਕੋਰਟ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਵੀ ਕੋਰਟ ਚੋਦੀ ਹੈ ਉੱਥੇ ਜੱਜ ਸਾਹਿਬਾਨ ਉਹਨਾਂ ਦੀ ਸੁਣ ਲੈਣ ਤਾਂ ਕਿ ਪੁਲਿਸ ਜਿਹੜੀ ਹੈ ਉਹਨੂੰ ਇਹ ਨਾ ਹੋਵੇ ਕਿ ਇਥੋਂ ਲੈ ਕੇ ਜਾਣਾ ਫਿਰ ਲੈ ਕੇ ਛੱਡਣਾ ਇਹ ਜ਼ਿੰਮੇਵਾਰੀ ਹੋ ਜਾਂਦੀ ਹੈ ਤਾਂ ਪੁਲਿਸ ਜਿਹੜੀ ਹੈ ਉਹ ਨੌਨ ਪੁਲਿਸਿੰਗ ਵਾਲੇ ਕੰਮਾਂ 'ਚ ਲੱਗ ਜਾਂਦੇ ਜਿਆਦਾ ਕਲੈਰੀਕਲ 'ਚ ਸੋ ਇਸ ਕਰਕੇ ਬਹੁਤ ਅਪਡੇਟ ਕਰਨਾ ਹੈ ਵੈਸੇ ਤਾਂ ਮੈਂ ਕਾਫੀ ਬਰੇ ਸਿਨੀਅਰ ਬੈਠੇ ਨੇ ਜਿਹੜੇ ਮੇਰੇ ਸ਼ੋਹਾਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਤੌਰ ਐਸਐਸਪੀ ਉਹ ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ ਪਰ ਉਹ ਜੁਗਨੂ ਚ ਹੀ ਪਾਈਆਂ ਹੋਈਆਂ ਬਸ ਸਾਰੀਆਂ ਪ੍ਰੋਪਰ ਸਟਾਰ ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕੋਲ ਹੈ ਉਹ ਵਰਦੀ ਨਹੀਂ ਅਸੀਂ ਕੱਟ ਪਾਉਂਦੇ ਸੀ ਜਿਹੜੀ ਹੌਲਦਾਰ ਵਾਲੀ ਪੱਗ ਹੈ ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਫੋਲਡ ਕਰਕੇ ਖਵਾਰ ਪੈਂਦਾ ਉਹ ਚ ਸਪੈਸ਼ਲੀ ਮੁਹੱਲੀ ਤੋਂ ਦੋ ਬੰਦੇ ਹੈ ਜਿਹਨੇ ਜਿਹੜੇ ਪੱਗ ਬੰਦੇ ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ ਚੱਲਣ ਵਾਲੀ ਜਿਹੜੀ ਪੱਗ ਹੁੰਦੀ ਆ ਹੌਲਰ ਦੀ ਤੇ ਉਹਨੂੰ ਜਦੋਂ ਵਿਦੇਸ਼ਾਂ 'ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ ਔਰ ਉਹਨੂੰ ਅਸੀਂ ਹੈਂਡ ਬੈਗ 'ਚ ਰੱਖਦੇ ਸੀ ਕਿਉਂਕਿ ਇੱਕ ਵਾਰੀ ਠਹਿ ਗਈ ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ ਸੋ ਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ ਇਕਲੌਤੀ ਪੁਲਿਸ ਹੈ ਜਿਹੜੀ ਨਹਿਰ ਚ ਨਹਾਉਂਦੇ ਬੰਦੇ ਨੂੰ ਵੀ ਕਹਿੰਦੇ ਆ ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾਓ ਤੇਰੀ ਤਲਾਸ਼ੀ ਲੈਣੀ ਹੈ ਵੀ ਕੱਪੜੇ ਤਾਂ ਬਾਹਰ ਪਏ ਆ ਜੀ ਤਲਾਸ਼ੀ ਉੱਥੇ ਲੈ ਲਓ ਬਾਹਰ ਨਿਕਲ ਕੇ ਕੱਪੜੇ ਪਾ ਫਿਰ ਤਲਾਸ਼ੀ ਲਵਾਂਗੇ ਸੋ ਮਿਲਦਾ ਵੀ ਸਾਨੂੰ ਸਮਾਨ ਨੂੰ ਉਨਾ ਚਿਰ ਹੁੰਦਾ ਸੀ ਨਾਲੇ ਆਪ ਹੀ ਦੱਦੇ ਹੁੰਦੇ ਸੀ ਵੇ ਇਦਾਂ ਵੀ ਇਦਾਂ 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 ਖੈਰ ਹੱਸਣ ਖੇਡਣ ਮਨ ਕਾ ਚਾਹੋ ਖੁਸ਼ ਵੀ ਰਹਿਣਾ ਚਾਹੀਦਾ ਔਰ ਜੌਬ ਵੀ ਜੇ ਹੱਸਦੇ ਹੱਸਦੇ ਕਰੀਏ ਹੱਸਤੇ ਹੱਸਤੇ ਕੱਟ ਜਾਏ ਰਸਤੇ ਆ ਇਹਦੇ ਵਰਗੀ ਕੋਈ ਰੀਸ ਨਹੀਂ ਪੰਜਾਬ ਬਹੁਤ ਉਪਜਾਊ ਮਿਹਨਤੀ ਲੋਕਾਂ ਦੀ ਧਰਤੀ ਹੈ ਔਰ ਗੁਰੂਆਂ ਦਾ ਅਸ਼ੀਰਵਾਦ ਹੈ ਔਰ ਮੈਨੂੰ ਉਮੀਦ ਹੈ ਕਿ ਜਦੋਂ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਿਆ ਸੀ ਤਾਂ ਉਦੋਂ ਕਿਹੜੇ ਕਿਹੜੇ ਅਫਸਰ ਸੀ ਕਿਹੜੇ ਕਿਹੜੇ ਕਿਹੜੀ ਕਿਹੜੀ ਜੌਬ ਤੇ ਸੀ ਉਦੋਂ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਇਹਨਾਂ ਇਹ ਉਹਨਾਂ ਦੀ ਬੈਕਅੱਪ ਟੀਮ ਸੀ ਇਹ ਜਿਹੜੀ ਪੰਜਾਬ ਦੇ ਬੂਟੇ ਨੂੰ ਜੜਾਂ ਨੂੰ ਜਿਹੜਾ ਮਿੱਟੀ ਲੱਗਦੀ ਹੈ ਨਾ ਉਹ ਤੁਸੀਂ ਮਿੱਟੀ ਕਿ ਉਹਨਾਂ ਜੜਾਂ ਨੂੰ ਮਜ਼ਬੂਤ ਕਰਨਾ ਸੋ ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਅੱਜ ਇੱਥੇ ਆਇਓ ਔਰ ਇੱਥੋਂ ਬਹੁਤ ਕੁਝ ਲੈ ਕੇ ਜਾਓਗੇ ਤੇ ਨਾਲ-ਨਾਲ ਮੈਨੂੰ ਜੀਜੀ ਸਾਹਿਬ ਨੇ ਦੱਸਿਆ ਕਿ ਦਰਪਨ ਹੋਰਾਂ ਦਾ ਵੀ ਸਟਾਰ ਵੱਧ ਗਿਆ ਇੱਕ ਉਹਨਾਂ ਨੂੰ ਵੀ ਵਧਾਈਆਂ ਤੁਹਾਨੂੰ ਬਹੁਤ-ਬਹੁਤ ਔਰ ਬਹੁਤ ਅੱਛੇ ਸਾਡੇ ਕੋਲੇ ਪੁਲਿਸ ਦੇ ਵਿੱਚ ਬਹੁਤ ਟੈਲੈਂਟ ਪਿਆ ਸਾਡੇ ਕੋਲੇ ਸਟੇਜ ਨੂੰ ਸੰਭਾਲਣ ਤੋਂ ਲੈ ਕੇ ਕਲਾ ਦੇ ਖੇਤਰ ਦੇ ਵੀ ਬਹੁਤ ਵੱਡੇ ਵੱਡੇ ਸtare ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਰਹੇ ਆ ਸੋ ਮੈਨੂੰ ਇਸ ਗੱਲ ਦੀ ਖਾਸ ਤੌਰ ਤੇ ਖੁਸ਼ੀ ਹੈ ਕਿ ਮੁੰਡੇ ਕੁੜੀਆਂ ਇੱਥੇ ਮਿਹਨਤ ਕਰਕੇ ਨੌਕਰੀਆਂ ਲੈ ਰਹੇ ਨੇ ਬਾਹਰਲੇ ਮੁਲਕਾਂ ਵਾਲਾ ਕੰਮ ਜਿਹੜਾ ਬਹੁਤ ਘਟ ਗਿਆ ਹੁਣ ਉੱਥੇ ਕੀ ਕਰੀਏ ਉੱਥੇ ਕਰੋਗੇ ਕੀ ਜਾ ਕੇ ਜੀ ਬਰਫਾਂ ਪੈਂਦੀਆਂ ਨਾ ਭਾਸ਼ਾ ਆਪਣੀ ਹੈ ਨਾ ਕਲਚਰ ਆਪਣਾ ਹੈ ਨਾ ਉੱਥੇ ਕੋਈ ਰਹਿਣ ਸਹਿਣ ਦਾ ਮਾਹੌਲ ਆਪਣਾ ਹੈ ਇੱਥੇ ਹੀ ਰਹੀਏ ਇੱਥੇ ਆਪਣੇ ਪਰਿਵਾਰਾਂ ਚ ਜਾਈਏ ਸ਼ਾਮ ਨੂੰ ਰਿਸ਼ਤੇਦਾਰਾਂ ਚ ਜਾਈਏ ਵਹਾਂ ਸ਼ਾਦੀਆਂ ਚ ਦਿਵਾਲੀਆਂ ਲੋੜੀਆਂ ਚ ਸ਼ਾਮਲ ਹੋਈਏ ਇਹਦੇ ਵਰਗਾ ਦੇਸ਼ ਨਹੀਂ ਹੈਗਾ ਤੁਸੀਂ ਇਸੇ ਕਰਕੇ ਕਹਿ ਕੇ ਪੰਜਾਬ ਜਿਹੜਾ ਉਹ ਉਹਦੇ ਉਹਦੇ ਵਰਗਾ ਕੋਈ ਦੇਸ਼ ਨਹੀਂ ਮੰਨਿਆ ਗਿਆ ਕਿਉਂਕਿ ਉਹ ਪਜਾਉਂ ਧਰਤੀ ਹੈ ਕਿ ਮਿਹਨਤੀ ਲੋਕ ਹੈ ਔਰ ਗੁਰੂਆਂ ਦੀ ਸ਼ਹੀਦਾਂ ਦੀ ਜਿਹੜੀ ਹੈ ਉਹ ਚਰਨਸ਼ੋਪਾ ਪ੍ਰਾਪਤ ਕਰਤੀ ਹੈ ਮੈਨੂੰ ਨਹੀਂ ਲੱਗਦਾ ਕੋਈ ਪਿੰਡ ਹੈ ਜਿਆ ਹੋਊਗਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ ਭਾਵੇਂ ਕਾਰਗਿਲ ਦਾ ਹੋਵੇ ਭਾਵੇਂ ਆਜ਼ਾਦੀ ਵੇਲੇ ਦਾ ਹੋਵੇ ਭਾਵੇਂ ਗਦਰੀ ਬਾਬਿਆਂ ਦਾ ਹੋਵੇ ਸੋ ਕਿਤੇ ਨਾ ਕਿਤੇ ਅਸੀਂ ਤਾਂ ਦੇਸ਼ ਲਈ ਹਮੇਸ਼ਾ ਖੜਦੇ ਆਂ ਤੇ ਅੱਜ ਵੀ ਸਾਡੇ ਚਾਰ ਜਵਾਨ ਡਿਊਟੀ ਦੌਰਾਨ ਉਹਨਾਂ ਦਾ ਸ਼ਹਾਦਤ ਹੋਈ ਹੈ ਔਰ ਇੱਕ ਐਸੀ ਐਚ ਡੀ ਐਫ ਸੀ ਨਾਲ ਜਿ ਤੁਮ ਜਾਣਦੀ ਹੈ ਸੈਲਰੀ ਜਾਂਦੀ ਹੈ ਨਾ ਉਹਨਾਂ ਨਾਲ ਵੀ ਇੱਕ ਐਗਰੀਮੈਂਟ ਕੀਤਾ ਹੋਇਆ 1 ਕਰੋੜ ਰੁਪਈਆ ਕਿਸੇ ਜਵਾਨ ਦੀ ਸ਼ਹਾਦਤ ਤੇ ਡਿਊਟੀ ਦੌਰਾਨ 1 ਕਰੋੜ ਰੁਪਈਆ HDFC ਵੱਲੋਂ ਤੇ 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ 2 ਕਰੋੜ ਰੁਪਈਆ ਪਰਿਵਾਰ ਨੂੰ ਉਹਦੀ ਕੋਈ ਜਾਨ ਦੀ ਕੀਮਤ ਨਹੀਂ ਹੈਗੀ ਪਰ 2 ਕਰੋੜ ਰੁਪਈਆ ਕਮੀਲਦਾਰੀ ਚੱਲਦੀ ਰਹਿੰਦੀ ਹੈ ਬੱਚੇ ਪੜਾ ਲੈਣਗੇ ਅੱਗੇ ਕੋਈ ਦੁੱਖ ਨਹੀਂ ਹੋਊਗਾ ਅੱਗੇ ਔਰ ਨਾਲ-ਨਾਲ ਪਰਿਵਾਰ ਨੂੰ ਸੰਭਾਲਾਂਗੇ ਜੇ ਉਸ ਪਰਿਵਾਰ ਨੂੰ ਅਸੀਂ ਨਹੀਂ ਸੰਭਾਲਾਂਗੇ ਫੌਜੀ ਦੇ ਪਰਿਵਾਰ ਨੂੰ ਤੇ ਪੁਲਿਸ ਵਾਲੇ ਦੇ ਪਰਿਵਾਰ ਨੂੰ ਤਾ ਫਿਰ ਜਦੋਂ ਲੋਕ ਦੇਖਣਗੇ ਉਹਨਾਂ ਪਰਿਵਾਰਾਂ ਦਾ ਹਾਲ ਫਿਰ ਦੁਬਾਰਾ ਕੋਈ ਪੁਲਿਸ ਜਾਂ ਫੌਜ ਚ ਭਰਤੀ ਹੋਣ ਦੀ ਹਿੰਮਤ ਨਹੀਂ ਕਰਦਾ ਕਿਉਂਕਿ ਉਹਨਾਂ ਦਾ ਪਰਿਵਾਰ ਤਾਂ ਰੁਲ ਗਿਆ ਯਾਰ ਆਪਾਂ ਕੀ ਕਰਾਂਗੇ ਜੇ ਉਸ ਪਰਿਵਾਰ ਨੂੰ ਮਾਨ ਸਤਕਾਰ ਬਣਦਾ ਮਿਲੇ ਕਿ ਫਿਰ ਉਹ ਮੁੰਡੇ ਉੱਥੋਂ ਦੇ ਵੀ ਕਹਿਣਗੇ ਕਿੰਨੇ ਜੇ ਕੋਈ ਹੈ ਹੈਗਾ ਆਪਣਾ ਆਪਣੇ ਮਗਰੋਂ ਆਪਣੇ ਪਰਿਵਾਰਾਂ ਨੂੰ ਸੰਭਾਲਣਾ ਹੈਗਾ ਸੋ ਬਾਕੀ ਦੇਸ਼ ਭਗਤ ਦਾ ਜਜ਼ਬਾ ਤਾਂ ਸਾਡੇ ਚ ਪਹਿਲਾਂ ਹੀ ਹੈਗਾ ਭਗਤ ਸਿੰਘ ਹੋਰਾਂ ਨੇ ਲਿਖਿਆ ਸੀ ਕਿ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਸੋ ਜਿਹੜੇ ਧਰਤੀ ਨੂੰ ਮਹਿਬੂਬਾ ਬਣਾਉਣ ਵਾਲੇ ਲੋਕ ਨੇ ਜਿਹੜੇ ਉਹ ਸਾਡੇ ਵਾਰਿਸ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਆਪਾਂ ਕੰਮ ਕਰਦੇ ਆਂ ਸੋ ਮੈਂ ਬਹੁਤ ਬਹੁਤ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਔਰ ਨਾਲ ਇੱਕ ਛੋਟੀ ਜੀ ਗੱਲ ਨਾਲ ਦੀ ਨਾਲ ਮੈਂ ਕਹਿਣੀ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਅਹੁਦੇ ਦੀ ਇੱਜ਼ਤ ਵਧਾਉਣੀ ਹੈ ਨਾਲ ਨਾਲ ਕੌਨਫੀਡੈਂਸ ਇਹ ਰੱਖਣਾ ਕਿ ਮੈਂ ਵੀ ਇਸ ਪਰਿਵਾਰ ਦਾ ਹਿੱਸਾ ਕੋਈ ਸ਼ਿਕਵਾ ਸ਼ਿਕਾਇਤ ਸੁਝਾ ਆਪਣੇ ਸੀਨੀਅਰਸ ਤੱਕ ਪਹੁੰਚਾਓ ਸੀਨੀਅਰਸ ਮੇਰੇ ਤੱਕ ਪਹੁੰਚਾਉਣਗੇ ਕਮਿਊਨੀਕੇਸ਼ਨ ਗੈਪ ਨਹੀਂ ਆਉਣਾ ਚਾਹੀਦਾ ਤੁਸੀਂ ਕੁਝ ਕਹੀਗੇ ਉਹ ਕੁਝ ਕਹੀਗੇ ਮੈਨੂੰ ਕੁਝ ਪਤਾ ਹੋਰ ਪਤਾ ਲੱਗਿਆ ਫਿਰ ਮਸਲੇ ਬਣ ਜਾਂਦੇ ਆ ਇਸ ਤੋਂ ਪਹਿਲਾਂ ਕਿ ਕੋਈ ਕੋਈ ਕਮਿਊਨੀਕੇਸ਼ਨ ਗੈਪ ਜਾਂ ਛੋਟਾ ਜਿਹਾ ਕੋਈ ਕੋਈ ਛੋਟੀ ਜੀ ਕੋਈ ਨਿੱਜੀ ਕਿ ਦਿੱਕਤ ਮਸਲਾ ਬਣੇ ਉਹ ਤਾਂ ਪਹਿਲਾਂ ਆਪਾਂ ਸਾਰੇ ਉਹਨੂੰ ਸੁਲਝਾ ਸਕਦੇ ਆ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਆਪਣੇ ਆਪ ਨੂੰ ਸਮਝਣਾ ਕੁਛ ਕਿ ਮੈਂ ਵੀ ਹਾਂ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਮਾਫ ਕਰਨਾ ਜੇ ਲੱਖ ਚ ਰੁਪਇਆ ਕੱਢਦੀ ਉਹ ਵੀ ਲੱਖ ਨਹੀਂ ਰਹਿੰਦਾ ਸੋ ਇਸ ਕਰਕੇ 1 ਰੁਪਈਏ ਦੀ ਵੀ ਵੈਲਿਊ ਹੈ ਤੁਸੀਂ ਆਪਣੇ ਆਪ ਨੂੰ 1 ਰੁਪਈਆ ਮੰਨੋਗੇ ਤਾਂ ਵੀ ਲੱਖ ਜਿਹੜਾ ਉਹ 1 ਰੁਪਈਏ ਬਿਨਾ ਪੂਰਾ ਨਹੀਂ ਹੋ ਸਕਦਾ 99900 99 ਬਣ ਜਾਂਦੇ ਜੀ 1 ਰੁਪਈਆ ਕੱਢਦੇ ਸੋ ਮੈਨੂੰ ਉਮੀਦ ਹੈ ਕਿ ਤੁਸੀਂ ਪੰਜਾਬ ਸਰਕਾਰ ਲਈ ਪੰਜਾਬ ਦੇ 3 ਕਰੋੜ ਲੋਕਾਂ ਲਈ ਸਾਢੇ 3 ਕਰੋੜ ਲੋਕਾਂ ਲਈ ਔਰ ਪੰਜਾਬ ਪੁਲਿਸਰੀ ਮੋਤੀ ਬਣ ਕੇ ਹੀਰੇ ਬਣ ਕੇ ਤੁਸੀਂ ਚਮਕੋਗੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦਾ ਸਤਿਕਾਰ ਕਰਦਾ ਹਾਂ